ਸਿੰਗਾਂ ਉੱਤੋਂ ਦੀ ਚੰਦ ਬਣਿਆ ਹੋਇਆ ਹੈ। ਆਹ ਦੇਖ ਲੈ, ਹਾਂ ਕਾਲੇ ਰੰਗ ਦਾ। ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਲੜ ਜਾਂ ਭਰਿੰਡ ਬਣ ਕੇ। ਮੈਂ ਸੁੱਕਾ ਥੋੜੀ ਲੰਘਣ ਦੇਊਂਗਾ।
ਚੱਲ ਕੋਈ ਨਾ, ਕੋਈ ਨਾ, ਆਪਾਂ ਵੀ ਤੈਨੂੰ ਚੱਲ ਉਹ ਤਾਂ ਪੰਦਰਾਂ ਪੰਦਰਾਂ ਸੋਲਾਂ।
ਜੋ ਸਾਡੇ ਉਸਤਾਦ ਬੈਠੇ ਨੇ ਪਾਕਿਸਤਾਨ ਦੇ ਵਿੱਚ, ਅਸਲਮ ਗੁੱਜਰ ਜੀ, ਚੌਧਰੀ ਸਾਹਿਬ, ਉਹ ਇਹਨਾਂ ਚੀਜ਼ਾਂ ਬਰੀਡਾਂ ਦੀ ਜ਼ਿਆਦਾ ਤਾਰੀਫ ਕਰਦੇ ਨੇ। ਇਹ ਉਹੀ ਰੰਗ 'ਚ ਨੇ ਜੀ।
ਆ ਗਿਆ ਮੈਂ ਪੁੱਛ ਕੇ ਗਿਆ, ਬਾਹਰ ਨਾ ਵੇਚਦਾ ਦੋਨੇ ਚੀਜ਼ਾਂ ਉਹ।
ਨਾਲ ਬੱਕਰੀ ਦਾ, ਨਾਲ ਬੱਕਰੀ ਦਾ ਜੀ ਦੱਸੋ।
ਹਾਂ।
ਸਾਡਾ ਬੰਦਾ ਇੱਧਰ ਨੂੰ ਗਿਆ ਵਾ ਯਾਰ, ਸਾਡਾ ਬੰਦਾ ਇਹਨੂੰ ਵਗ ਗਿਆ ਯਾਰ।
ਬਾਹਰ ਨੂੰ ਗਿਆ ਜ਼ਿਆਦਾ ਤੇਰਾ ਇਹ।
ਕੋਈ ਨਹੀਂ, ਬੰਦਾ ਬਾਹਰ ਕਿਹੜਾ ਕੈਨੇਡਾ ਚ ਵਗ ਗਿਆ, ਆਪਾਂ ਪੁੱਛ ਲੈਂਦੇ ਹਾਂ।
ਚੱਲ ਤੂੰ ਹੀ ਦੱਸ ਦੇ ਬਾਬਾ ਅੰਤਾ ਚੀਜ਼ ਨਾ।
ਮਾੜਾ ਜਿਹਾ ਆ ਜਾਣ ਤੇ ਕੋਈ ਨਹੀਂ।
ਜੇ ਤਾਂ ਲਾਉਂਗੇ ਪੈਰ ਕੱਢ ਕੇ ਤਾਂ ਖੜੀਏ ਨਹੀਂ, ਲੋੜ ਨਹੀਂ ਆਪਾਂ ਨੂੰ। ਕੇਸ ਇਹ ਕਰੜਾ ਹੀ ਹੈ।
ਜੇ ਕੱਢ ਰਿਹਾ ਤੇ ਫੇਰ ਇਹਨੂੰ ਪਾਸੇ ਕਰਦੇ ਆਪਾਂ।
ਬਾ ਫਿਰ ਰਹਿਣ ਦੇ, ਉਹਨੂੰ ਫੋਨ ਨਾ ਲਵਾ।
ਹਾਂ, ਇਹ ਤਾਂ ਫਿਰ ਕਰੜਾ ਹੀ ਹੈਗਾ।
ਆ ਲਾ ਆਪਦੇ ਕੰਮ ਗਿਆ, ਕਿਉਂ ਹੈਰਾਨ ਕਰਦਾ ਹੈ?
ਜੇ ਜ਼ਿਆਦਾ ਕੱਢ ਰਿਹਾ।
ਹਾਂ
ਚਾਲੀ ਹਜ਼ਾਰ ਦੀ।
ਚਲੋ ਜੀ, ਚੱਲ ਲੱਖ ਮੰਗ ਲਾ ਭਾਈ, ਤੇਰੀ ਚੀਜ਼ ਹੈ।
ਕੋਈ ਗੱਲ ਨਹੀਂ, ਬਾਕੀ ਤੁਸੀਂ ਜਿਹੜਾ ਕੋ ਮਰਜ਼ੀ ਦੱਸੋ। ਉਹ ਖੜਿਆ ਪੱਠ ਬੱਕਰਾ ਦੋ ਤਾਜੀ ਸੱਜਰਾ ਸੱਲੀ ਝੋਲਾ ਖੋਲ ਕੇ ਦੇ।
ਅਠਾਰਾਂ ਹਜ਼ਾਰ ਦੇ ਦੀ ਬਾਈ।
ਨਹੀਂ ਵੀਰੇ।
ਹੈ?
ਨਹੀਂ।
ਸਾਢੇ ਅਠਾਰਾਂ ਦੇ ਦੀਏ, ਉੱਨੀ ਦੇ ਦੀਏ, ਚੱਲੀਏ ਬਈ। ਚਲੋ ਹੁਣ ਕੀ ਕਰਾਂ ਬਸ।
ਉਹ ਲੈ ਲੈਨੇ ਆਪਾਂ, ਲੈ ਲੈਨੇ ਆ ਤੇ
ਉਹ ਤੂੰ ਉਹ ਬਾਬੇ ਤੋਂ ਲੈ ਲੈ ਕੋਈ ਚੰਗੀ, ਉਹ ਬੈਠਾ ਚਾਦਰ ਵਾਲਾ।
ਨਹੀਂ ਵੀਰੇ।
ਇੱਕੀ ਦੀ ਦਿੰਨੇ, ਬਾਈ ਦੀ ਦਿੰਨੇ, ਫੇਰ ਹੁਣ ਮਾਰੀ ਜਾ ਸਰ।
ਯਾਰ ਇਹ ਨਾ ਪੱਕੇ ਪੈਸਿਆਂ ਚ ਆ ਜਿੰਨੇ ਦੀ ਬੱਕਰੀ ਆ।
ਨਾ ਨਾ, ਪੱਕਿਆਂ 'ਚ ਨਹੀਂ ਹੁਣ ਆਉਂਦੇ।
ਹਾਂ,
ਕੁੱਤੀ ਜਿੰਨੀ ਕੁ ਤਾਂ ਬੱਕਰੀ ਆ ਯਾਰ, ਪੱਕੇ ਕਿੰਨਿਆਂ ਕੁ ਚ ਆ ਜਾਈਏ? ਤੂੰ ਆਪ ਵੀ ਸੋਚ, ਬੱਕਰੀਆਂ ਵਾਲਾ ਹੈ, ਮੈਂ ਵੀ ਬੱਕਰੀਆਂ ਵਾਲਾ।
ਬੱਕਰੀਆਂ ਵਾਲਾ ਮੈਂ।
ਰਾਜੂ, ਕਿਵੇਂ ਆ?
ਹਾਂ ਬਾਬਾ ਜੀ, ਸਤਿ ਸ੍ਰੀ ਅਕਾਲ।
ਜਾਨਵਰ ਸਭ।
ਚਿੱਟੀ ਚਾਹੀਦੀ।
ਅੱਖ ਲਾਲ ਵਾਲੀ ਤਾਂ ਵਧੀਆ ਹੁੰਦੀ ਆ ਯਾਰ, ਅੱਖ ਦਾ ਕੀ ਵਹਿਮ ਹੈ?
ਨਹੀਂ, ਆਪਾਂ
ਉਹ ਰਿਆਸਤ ਅਲੀ ਕੋਲੇ ਲਾਲ ਪੱਟ ਖੜੀ ਇਹਨਾਂ ਦੀ ਰੰਜ ਦੀ, ਦਿਖਾ ਦੇ।
ਆ ਜਾ ਆ ਜਾ,
ਚੱਲ ਆ ਰਾਜੂ, ਆ ਦੇਖ, ਆ ਖੜੀ ਸੀ ਜੀ ਉਹ ਆ ਖੜੀ
ਠੀਕ ਹੈ।
ਆ ਦੇ ਜੋੜਾ ਖੜਾ ਰਾਜੂ, ਆ ਦੇਖ ਲੈ। ਹੈਲੋ, ਇੱਕ ਪੱਠ ਉਹਦੀ, ਇੱਕ ਉਹਦੇ ਆ, ਇੱਕ ਆ ਬੱਕਰੀ, ਇੱਕ ਉਹ ਪਾਲੇ ਪਾਸੇ ਆ।
ਹਾਂ ਹੂੰ
ਆ ਪੱਠ ਇੱਧਰ ਆ, ਇੱਕ ਉਹਦੀ, ਇੱਕ ਉਹਦੀ ਆ।
ਕੀ ਮੰਗਦਾ?
ਤੇ ਆ ਦੇਖ ਲੈ।
ਕੀ ਮੰਗਦਾ? ਪਸੰਦ ਹੈ?
ਬਸ ਤੂੰ ਦੇ ਦੇ ਜਿਹੜਾ ਦੇਣਾ, ਤੈਨੂੰ ਪਤਾ ਹੀ ਆ।
ਕਿੰਨੇ ਦੀ ਪਸੰਦ ਹੈ?
ਇਹਨੇ ਕੱਚੀ ਲੈਣੀ ਪੱਠ।
ਹਾਂ
ਇਹ ਕੱਚੀ ਲੈਣੀ ਹੈ ਕਹਿੰਦਾ, ਮੇਮ ਨਹੀਂ ਲੈਣੀ,
ਹਾਂ
ਆ ਬੱਚੇ ਇਹਦੇ ਪੱਠ ਦੇ ਨੇ।
ਮੇਮ ਨਹੀਂ ਲੈਣੀ ਹੈ। ਇਹਨੂੰ ਦਿਖਾ ਬਾਗੜੀ ਨੂੰ।
ਹਾਂ।
ਓਏ ਉਹ ਉਹਦੇ ਉਹਦੇ ਕੋਲੋਂ ਵੇਖ ਲਓ ਯਾਰ, ਰਿਆਸਤ ਅਲੀ ਕੋਲੇ ਹੁਣ ਲਾਲ ਜੀ ਪੱਟ ਵੇਚੀ ਹੋਵੇ ਉਹਨੇ।
ਓ ਯਾਰ ਆ ਜਾ ਆ ਜਾ ਆ ਜਾ, ਓਏ ਆ ਜਾ ਆ ਜਾ ਆ ਜਾ। ਕਿਹੜੀ ਹੈ ਮੈਨੂੰ ਦਿਖਾ, ਕਿਹੜੀ ਹੈ ਲਾਲ ਪੱਠ?
ਉਹ ਆ ਦੂਸਰੀ ਆ ਨਾਗਰੀ।
ਉਹਨਾਂ ਕੱਢੀ ਨਾਗਰੀ ਬੀਟਲ ਲਿਆ ਉਰੇ ਪਾਕਿਸਤਾਨੀ ਰਵਾ
ਲਿਆ ਲਿਆ ਕਰਾਂ। ਲਾਹੌਰੀ ਲਾਹੌਰੀ ਆ ਲਾਹੌਰੀ।
ਆ ਹੈ ਜੀ।
ਭਾਵੇਂ ਜਿਹੜੀ ਮਰਜ਼ੀ ਹੋਵੇ ਖਾਣੇ ਦੇ ਮੈਂ ਪੱਕੀ
ਬਿਲਕੁਲ ਥਣ ਥਣ
ਹੈ।
ਆ ਜੀ ਬਾਬਾ ਫਿਰ।
ਉਹ ਚੱਡਾ ਤਾਂ ਬਣਾਊਗੀ, ਜੇ ਗੱਬਣ ਹੋਊ ਤਾਂ ਹੀ ਬਣਾਊਗੀ। ਥਣ ਦਿਖਾਓ ਜੀ ਦੇ, ਲੱਤ ਚੱਕ, ਥਣ ਮੋਟੇ ਨੇ, ਬਹੁਤ ਵਧੀਆ,
ਲਓ ਜੀ, ਚਾਰ ਤਾਂ ਨਹੀਂ ਖਾਣਾ।
ਬਹੁਤ ਬਸ ਆ, ਬਸ ਵਧੀਆ ਵਧੀਆ ਚ। ਕੈ ਰੁਪਈਆਂ ਦੀ ਆ ਮਹਾਰਾਜ?
ਚੌਦਾਂ ਹਜ਼ਾਰ ਦੀ ਨੱਟ ਜੀ ਤੁਹਾਡੀ ਖਾਤਰ ਰਾਜੂ।
ਕੋਈ ਅਸਲ ਲੈਣ ਦੇਣ?
ਲਫਾ ਲੈਣ ਦੇ ਬਾਈ, ਮੈਂ ਤੁਹਾਨੂੰ ਗਲਤ ਗਿਆ ਦੱਸ। ਠੀਕ
ਲੈ ਸਾਈ ਕੱਢ ਓਏ। ਕੱਚੀ ਪੱਠ ਹੈ, ਵਧੀਆ, ਹਜੇ ਬਣ ਬਣਨ ਵਾਲੀ ਹੈ।
ਐਵੇਂ ਐਵੇਂ
ਹੈਂ, ਰਿਆਸਤ ਅਲੀ ਦੀ ਇਹ ਜੀ ਪਸੰਦ ਹੈ? ਉਹ ਪਹਿਲਾਂ ਦੱਸ ਦੇ
ਹੈ
ਪਸੰਦ ਮੁੱਲ ਨਾ ਹੀ ਹੋਣੀ ਆ।
ਫਿਰ ਮੈਂ ਤਾਂ ਕੰਨ ਚ ਦੱਸ ਦੇ, ਨਹੀਂ ਮੈਂ ਮੇਰੀ ਮਰਜ਼ੀ ਤੋਂ ਚੱਲਦਾ ਹੈ।
ਮੈਂ ਤਾਂ ਗਲਤ ਮੰਗੇ ਨਹੀਂ ਰਾਜੂ, ਬਾਕੀ ਤੇਰੀ
ਬਾਕੀ ਉਹਨੇ ਬੰਦੇ ਨੇ ਗਲਤ ਨਹੀਂ ਮੰਨੇ।
ਆਹ ਦੇ ਲੈ, ਐਵੇਂ ਮੰਗੀ ਆ ਵੀਹ ਵੀਹ ਹਜ਼ਾਰ ਰੁਪਏ ਮੰਗੇ।
ਸਾਰਾ ਪੰਜ ਸੱਤ ਸੌ ਦੇ ਨਫੇ ਨਾਲ ਇਹ ਡੰਗਰ ਦੇ ਦਿੰਦਾ। ਇਹਨੇ ਵੀ ਖਰੀਦੀਆਂ ਨੇ, ਇਹਦੇ ਕੋਈ ਘਰੇ ਨਹੀਂ ਤਿਆਰ ਹੁੰਦੀਆਂ ਵਿਚਾਰੇ ਦੇ। ਇਹਦਾ ਰੋਟੀ ਬੱਟੇ ਰੋਟੀ ਲੈਣੀ ਇਹਨੇ, ਵਪਾਰੀ ਬੰਦਾ ਹੈ। ਪਸੰਦ ਹੈ ਕਰਾਂ ਤੇਰੇ ਮੁੱਲ ਤੈਂ ਲਾਉਣਾ ਕਿ ਮੈਂ ਲਾਵਾਂ? ਗਿਆਰਾਂ ਹਜ਼ਾਰ ਦੀ ਦੇਵਾਂਗੇ ਜੀ?
ਨਹੀਂ ਗਿਆਰਾਂ ਦੀ ਇੰਨਾ ਫਰਕ ਥੋੜ੍ਹਾ ਕਰ ਰਾਜੂ, ਤੈਨੂੰ ਪਤਾ ਹੀ ਆਪਾਂ ਹਜ਼ਾਰ ਪੰਜ ਸੌ ਰੁਪਏ ਤੈਨੂੰ ਦੇ ਦੇਣਾ ਪਸ਼ੂ। ਮੈਂ ਕਿਹਾ ਉਹ ਨਹੀਂ ਰਾਜੂ ਮੰਨ ਤੇਰਾ।
ਸਾਢੇ ਗਿਆਰਾਂ ਦੀ ਦੇਵਾਂਗੇ? ਬਾਰਾਂ ਦੀ ਦੇਵਾਂਗੇ?
ਪੱਠ ਪਾਉਣੀ ਆ ਰਾਜੂ, ਸਾਢੇ ਤੇਰਾਂ ਹਜ਼ਾਰ ਦੀ ਪੱਠ ਪਾ ਦਾਂ।
ਹਾਂ, ਪਾਉਣੀ ਹੈ। ਫਿਰ ਤੁਸੀਂ ਕੀ ਕਹਿੰਦੇ ਹੋ? ਬਹੁਤ ਜ਼ਿਆਦਾ ਨਹੀਂ ਹੈਗਾ। ਜਾਤ ਦੇਖ ਇਹਦੀ,
ਹੂੰ ਸਾਫ ਪਾਠਾ ਪਲੀ ਹੋਈ
ਜਾਤ ਵੀ ਦੇਖਿਆ ਕਰੋ। ਸਿੰਗਾਂ ਉੱਤੋਂ ਦੀ ਚੰਦ ਬਣਿਆ ਹੋਇਆ। ਆਹ ਦੇਖ ਲੈ, ਹਾਂ, ਕਾਲੇ ਰੰਗ ਦਾ। ਜਾਤਾਂ ਕਜਾਤਾਂ ਦੇਖਿਆ ਕਰੋ, ਅੱਖਾਂ ਉੱਤੋਂ ਦੀ ਧਾਰੀਆਂ ਨੇ।
ਇਹ ਨਾਕਰ ਹੈ।
ਹਾਂ, ਨਾਗਰਾ ਇਹ ਰੰਗ ਹੈ। ਜੇ ਮੈਂ ਕੁਛ ਕਰਦਿਆਂ ਮਾੜਾ ਮੋਟਾ ਮੇਰੀ ਸਮਝ ਤੋਂ ਹੈ, ਸਾਢੇ ਬਾਰਾਂ ਦੀ ਗਾਹਕ ਹੈ।
ਆ ਪਾ ਲਾ
ਲਓ ਰਿਆਸਤ ਦੇ ਸਾਢੇ ਬਾਰਾਂ ਦੀ, ਭੈਣ ਚ ਦਵੇ ਚੱਲ ਨਿਬੜ ਗਈ ਪਰੇ, ਕੱਚਾ ਕੇਸ ਨਹੀਂ ਕਰਦਾ।
ਪਾ ਆ ਜਾ ਮਾਤਾ ਜਾ, ਮਰਜ਼ੀ ਹੈ ਤੇਰੀ।
ਦੇ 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 ਦੇ, ਫੜੋ ਕੰਨ।
ਚਲ ਪੱਠ ਦੇ ਦੇ।
ਸਾਢੇ ਨੂੰ ਬਾਰਾਂ।
ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਲੜ ਜਾਂ ਭਰਿੰਡ ਬਣ ਕੇ। ਮੈਂ ਸੁੱਕਾ ਥੋੜੀ ਲੰਘਣ ਦੇਊਂਗਾ, ਪਰ ਇਹਦੇ ਤਾਂ ਦਾੜੀ ਆ ਭਾਈ ਸੱਚ।
ਚੱਲ ਕੋਈ ਨਾ ਕੋਈ ਨਾ, ਆਪਾਂ ਵੀ ਤੈਨੂੰ ਚੱਲ ਨਵੇਂ ਬੰਦਿਆਂ ਨੂੰ ਆਪਾਂ ਨਵੇਂ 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 ਬੰਦਿਆਂ ਨੂੰ ਚੱਲ ਆਪਾਂ ਮਾਲ ਪਾ ਕੇ ਦੇਣਾ।
ਪੈਸੇ ਦੇ ਮੁੰਡੇ ਨੂੰ,
ਪੱਠ ਦਿਖਾ ਮਾੜੀ ਜਿਹੀ ਉੱਥੇ।
ਦਿਖਾ ਦੇ ਭਾਈ। ਦਿਓ ਜੀ ਪੈਸੇ, ਪੈਸੇ ਦਿਓ। ਇੱਥੇ ਹੀ ਖੜੀ ਰਹਿਣ ਦੇ, ਆਪਾਂ ਹੋਰ ਦੇਖਦੇ ਹਾਂ ਜੀ, ਹੈਨਾ, ਫੇਰ ਲੈ ਜਾਂਗੇ।
ਉਹ ਨਹੀਂ
ਲਿਖਿਆਈ ਕਰਕੇ ਉਰੇ ਛੱਡ ਦਿੰਦੇ।
ਪੱਠ ਬਾਰੇ ਤਾਂ ਦੱਸ ਮਾੜਾ ਜਿਹਾ।
ਪਾਠੇ ਦੋਂਦੀ ਇਹ ਨਾਗਰੀ ਹੈ, ਜਿਵੇਂ ਜਿਵੇਂ ਆਪਣੇ ਨਾਗਰੀ ਹੈ, ਐਵੇਂ ਰਾਜੂ ਨੇ ਕਿਹਾ ਪਾਕਿਸਤਾਨੀ ਨਾਗਰੀ ਹੈ ਇਹ ਬਾਈ।
ਇਹ ਪੱਠ ਬਾਰੇ ਦੱਸਿਓ ਜੀ ਮੌਲਵੀ ਸਾਹਿਬ,
ਦੋ ਦੰਦ ਪਾਠਾ ਇਹ, ਲਓ ਪੂਰੀ ਜ਼ਬਰਦਸਤ ਆ। ਬਦਾਮੀ ਸਿੰਗ ਆ, ਕੰਨ ਲੰਮੇ ਆ, ਪੂਛ ਲੰਮੀ ਆ, ਹੋਰ ਆਪਾਂ ਨੂੰ ਕੀ ਚਾਹੀਦਾ ਕਿਉਂ ਬਈ?
ਉਹਨਾਂ ਨੂੰ ਕਰੀ।
ਉਹ ਤਾਂ ਪੰਦਰਾਂ ਪੰਦਰਾਂ ਸੋਲਾਂ
ਜੋ ਸਾਡੇ ਉਸਤਾਦ ਬੈਠੇ ਨੇ ਪਾਕਿਸਤਾਨ ਦੇ ਵਿੱਚ, ਅਸਲਮ ਗੁੱਜਰ ਜੀ, ਚੌਧਰੀ ਸਾਹਿਬ, ਉਹ ਇਹਨਾਂ ਚੀਜ਼ਾਂ ਬਰੀਡਾਂ ਦੀ ਜ਼ਿਆਦਾ ਤਾਰੀਫ ਕਰਦੇ ਨੇ। ਇਹ ਉਹੀ ਰੰਗ 'ਚ ਨੇ ਜੀ। ਹਾਂ, ਦੇਖ ਸਕਦੇ ਹੋ ਤੁਸੀਂ, ਨਾਗਰਾ ਰੰਗ ਹੈ, ਬਹੁਤ ਵਧੀਆ ਰੰਗ ਹੈ ਜੀ।
ਨਾਗਰਾ
ਬਾਕੀ ਦੁੱਧ ਵਾਲੀ ਬਾਕੀ ਦੁੱਧ ਵਾਲੀ ਚਮੜੀ ਆ ਬਰੀਕ।
ਗੁਜਰਾਤ ਦੇ ਵਿੱਚ ਬਹੁਤ ਡਿਮਾਂਡ ਹੈ ਇਹਦੀ।
ਚਲੋ ਜੀ, ਅਸੀਂ ਤਾਂ ਕੰਮ ਕਰਨਾ ਸਰਦਾਰ ਜੀ, ਰੋਟੀ ਖਾਣੀ ਹੈ, ਦਿਹਾੜੀ ਲੈਣੀ ਹੈ, ਸਿੱਧੀਆਂ ਗੱਲਾਂ ਨੇ ਮੇਰੇ ਤਾਂ।
ਕਿ ਪੈ
ਕਿਉਂ ਜੀ?
ਪੈਸੇ ਦੇਣੇ ਕੋਈ ਨਾ, ਪੱਠ ਫਿਰਦੀ ਜਾਂਦਾ।
ਹਾਂ, ਆਪਾਂ ਨੇ ਕੀ ਕਰਨਾ ਹੈ?
ਚਲ ਕੋਈ ਨੀ, ਨਾਲ ਲੈ ਜਾਣਾ।
ਪੈਸਾ ਦੇ ਦਈਏ ਪੈਸੇ। ਨਹੀਂ ਜੀ, ਪੈਸਿਆਂ ਵਾਲਾ ਕੇਸ ਜ਼ਰੂਰੀ ਹੈ।
ਅੱਗੇ ਰਾਜੂ ਨੇ ਦਸ ਹਜ਼ਾਰ ਰੁਪਏ ਭਰਿਆ
ਮੈਨੇ ਪਹਿਲਾਂ ਠੱਗੀ ਲੱਗੀ ਬਾਰਾਂ ਹਜ਼ਾਰ ਦੀ,
ਤਰਸੇਮ।
ਫਿਰ ਮੈਂ ਤਾਂ ਉੱਠ ਗਿਆ। ਫੇਰ ਕੀ ਹੁੰਦਾ? ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਇਹ ਤਾਂ ਚੱਲਦੇ ਰਹਿੰਦੇ ਨੇ।
ਮੈਡਮ ਆਪਾਂ ਲੱਭਣੀ ਆ ਉਹ
ਲੱਭਾਂਗੇ, ਛੱਡਦੇ ਨਹੀਂ। ਮੈਂ ਇੱਕ ਮੰਡੀ ਨਵੀਂ ਲਵਾ ਰਿਹਾ ਉੱਥੇ।
ਉੱਥੇ ਜਗਜੀਤਪੁਰੇ।
ਨਾ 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 ਨਾ, ਉਹ ਤਾਂ ਲੱਗ ਰਹੀ ਹੈ ਮੇਰੀ ਇੱਥੇ ਮਾਛੂਆੜੇ।
ਹਾਂ ਅੱਛਾ,
ਥਾਣੇਦਾਰ ਕਹਿੰਦਾ ਆਪਾਂ ਮੰਡੀ ਲਵਾਉਣੇ ਆ, ਉੱਥੇ ਬਹਾਨੇ ਨਾ ਫੜਾਂਗੇ।
ਵਾਹ ਠੀਕ, ਉੱਥੋਂ ਦੀ ਆ
ਪਤਾ ਨਹੀਂ ਕਿਤੋਂ ਤਾਂ ਆਊਗੀ ਇਹ।
ਨਾ। ਵੀਡੀਓ ਵੀਡੀਓ ਨਹੀਂ ਬਣੀ ਉਹਦੀ।
ਕੁਛ ਨਹੀਂ ਬਣਿਆ ਉਹਦਾ, ਮੂੰਹ ਤੇ ਟਾਠਾ ਮਾਰਿਆ ਸੀ। ਲਓ ਜੀ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਸਾਢੇ ਗਿਆਰਾਂ, ਪੰਜ ਸੌ।
ਸਾਢੇ ਗਿਆਰਾਂ ਜੀ। ਇੱਕ ਸਾਈ ਆਇਆ ਹੈ ਤੇ ਪੰਜ ਸੌ ਦਾ।
ਹਾਂ, ਸਾਢੇ ਬਾਰਾਂ ਦੀ,
ਬਾਰਾਂ ਬਾਰਾਂ ਹੋ ਗਿਆ ਪੂਰਾ।
ਸਾਢੇ ਬਾਰਾਂ, ਸਾਢੇ ਬਾਰਾਂ ਚ ਨਿਬੜਿਆ ਜੀ, ਸਾਢੇ ਬਾਰਾਂ ਚ ਨਿਮੇੜਤੀ ਮੈਂ।
ਸਾਢੇ ਬਾਰਾਂ ਦੇ, ਸਾਢੇ ਬਾਰਾਂ, ਸਾਢੇ ਬਾਰਾਂ ਜੀ, ਕੋਈ ਨਹੀਂ।
ਝੂਠ ਨਹੀਂ ਬੋਲਦੇ ਆਪਾਂ ਨੇ, ਕੀ ਲੈਣਾ ਝੂਠ ਬੋਲ ਕੇ।